ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਨਾ ਤਾਂ ਰੱਬ ਮੀਂਹ ਪਾਏ ਰਿਹਾ, ਨਾ ਹਟਾਏ ਰਿਹਾ, ਬਸ ਏਦਾਂ ਕਿਣਮਣ ਕਿਣਮਣ ਜੀ ਹੈ ਹੁਣ ਹੋਣੀ ਸ਼ੁਰੂ ਹੋਈ ਹੈ। ਸਵੇਰ ਦਾ ਸਵੇਰੇ ਪਿਆ ਸੀ ਮੈਨੂੰ ਲੱਗਦਾ 5 ਵਜੇ ਕੁਛ ਹੱਦ ਤੱਕ ਮੀਂਹ ਥੋੜਾ ਬਹੁਤਾ, ਤੇ ਹੁਣ ਫੇਰ ਏਦਾਂ ਦੀ ਕਿਣਮਣ ਕਿਣਮਣ ਜੀ ਹੋ ਰਹੀ ਹੈ। ਤੇ ਤਾਂ ਰੱਬ ਇੱਕਦਮ ਮੀਂਹ ਪਾ ਦੇਵੇ ਖਾਸਾ ਸਾਰਾ, ਹਨਾ, ਨਜ਼ਾਰਾ ਲਿਆਣ ਦੇਵੇ ਮੀਂਹ ਦਾ, ਹਨਾ। ਤੇ ਬਈ ਆਪਣੇ ਕੱਪੜੇ ਸੁਕਾਉਣ ਵਾਲੀ ਮਸ਼ੀਨ ਖਰਾਬ ਹੋ ਗਈ, ਚੱਲ ਮੈਂ ਕੱਪੜੇ ਵੀ ਨੀ ਧੋਤੇ ਹਜੇ। ਝਾੜੂ ਲੈ ਕੇ ਆਵਾਂ, ਹੈਲਪਰ ਪਤਾ ਨਹੀਂ ਝਾੜੂ ਪੋਚੇ ਵਾਲੀ ਆਊਗੀ ਮੇਰੀ, ਪਤਾ ਨਹੀਂ ਨਹੀਂ, ਕਿਉਂਕਿ ਟਾਈਮ ਵੀ 10 ਵੱਜ ਗਏ ਸਵੇਰ ਦੇ, ਤੇ ਉੱਪਰ ਹੁਣ ਕਿਣਮਣ ਕਿਣਮਣ ਹੋ ਰਹੀ ਹੈ, ਵਿਚਾਰੀ ਕਿੱਥੇ ਆਊਗੀ ਹੁਣ ਉਹ। ਸਿਲੰਡਰ ਭਰਾਉਣਾ ਹੈ ਹਜੇ ਆਪਾਂ ਨੇ, ਇੱਕ ਸਿਲੰਡਰ ਭਈਆ ਨੂੰ ਦੇ ਦਿੱਤੇ ਸੀਗਾ ਮੀਂਹ ਪੈਣ ਕਰਕੇ, ਹਨਾ। ਉਹ ਕਹਿੰਦੇ ਸੀਗੇ ਵੀ ਅਸੀਂ ਰੋਟੀ ਕਿੱਥੇ ਬਣਾਈਏ ਸਰਦਾਰ ਜੀ ਕਹਿੰਦੇ ਚੱਲ ਕੋਈ ਨਹੀਂ ਸਿਲੰਡਰ ਦੇ ਦਿੰਦੇ ਉਹਨਾਂ ਨੂੰ, ਗੈਸ ਦੇ ਦਈਏ, ਹਨਾ। ਤੇ ਹੁਣ ਖਾਲੀ ਹੋਇਆ ਪਿਆ ਇੱਕ, ਚਲੋ ਦੇਖਦੇ ਹਾਂ। ਕੱਲ ਆਈ ਨਹੀਂ ਹੈਗੀ ਗੱਡੀ ਸਿਲੰਡਰਾਂ ਵਾਲੀ। ਆਹ ਦੇਖੋ ਮੀਂਹ ਪੈ ਰਿਹਾ, ਕਿਣਮਣ ਕਿਣਮਣ ਹੋ ਰਹੀ ਹੈ। ਪਾਪਾ ਜੀ ਨੇ ਗਏ ਹੋਏ ਨੇ ਖੇਤਾਂ 'ਚ। ਰੋਟੀ ਪਾਣੀ ਦਾ ਆਪਾਂ ਨੇ ਨਿਬੇੜਤਿਆ ਸੀਗਾ ਸਾਜਰੇ, ਕਿਉਂਕਿ ਅੱਜ ਮੈਂ ਉਦਮ ਨੂੰ ਵੀ ਸਕੂਲ ਛੱਡ ਕੇ ਆਈ ਹਾਂ। ਅੱਜ ਸਾਡਾ ਆਟੋ ਵਾਲਾ ਨਹੀਂ ਆਇਆ ਸੀਗਾ ਉਦਮ ਦਾ, ਉਹ ਉਹਨਾਂ ਦੇ ਘਰੇ ਕੋਈ ਪ੍ਰੋਬਲਮ ਹੋ ਗਈ ਸੀਗੀ, ਉਹਦੇ ਬ੍ਰਦਰ ਦੀ ਆਟੋ ਵਾਲੇ ਦੀ ਡੈਥ ਹੋ ਗਈ ਸੀਗੀ ਵਿਚਾਰੇ ਦੀ, ਤਾਂ ਕਰਕੇ ਉਹ ਅੱਜ ਆਇਆ ਨਹੀਂ। ਤੇ ਸਵੇਰੇ ਸਵੇਰੇ ਬਣਾਈ ਆਪਾਂ ਨੇ ਅੱਜ ਆਪਾਂ ਨੇ ਘੀਏ ਦੀ ਸਬਜ਼ੀ ਬਣਾਈ ਸੀਗੀ ਸਵੇਰੇ ਸਵੇਰੇ। ਆਹ ਭਿੰਡੀਆਂ ਪਈਆਂ ਨੇ ਆਪਣੇ ਘਰ ਦੀਆਂ ਤੋੜੀਆਂ ਹੋਈਆਂ, ਕੁਝ ਮੈਂ ਹੁਣ ਤੋੜ ਕੇ ਲੈ ਕੇ ਆਈ ਸੀਗੀ ਉਹਦਾ ਵਾਸਤੇ। ਮੈਂ ਕਿਹਾ ਘੀਏ ਦੀ ਸਬਜ਼ੀ ਬਣਾ ਦੂੰਗੀ। ਚੱਲ ਅੱਜ ਆਪਣੇ ਕੰਮ ਆਪ ਕਰੀਏ ਸਾਰੇ। ਕੱਪੜੇ ਧੋਣੇ ਰਹਿ ਜਾਣੇ ਮੇਰੇ, ਕਿਉਂਕਿ ਮਸ਼ੀਨ ਖਰਾਬ ਹੋਈ ਹੈ। ਦੇਖਦੀ ਐ ਧੋ ਲੂੰਗੀ ਫਿਰ ਮਸ਼ੀਨ 'ਚ ਸੁਕਾ ਲਿਆਉਂਗੀ ਇੱਧਰ ਸਪਿੰਦਰ ਕੋਲ। ਰੋਟੀ ਪਾਣੀ ਦਾ ਸਰਦਾਰ ਜੀ ਉਹਨੇ ਪਾਪਾ ਜੀ ਨੇ ਖੇਤਾਂ 'ਚ ਸਵੇਰੇ ਲੈ ਜਾਂਦੇ ਨੇ, ਦੁਪਹਿਰ ਦੀ ਪਤਾ ਕਿਆ ਕਹਿਣਗੇ ਵੀ ਰੋਟੀ ਬਣਾ ਕੇ ਸਾਡੀ ਰੱਖ ਦਿਆ ਕਰ, ਵੀ ਅਸੀਂ ਨਾਲ ਹੀ ਲੈ ਜਾਇਆ ਕਰਾਂਗੇ। ਪਤਾ ਕਿਆ ਫਿਰ ਉੱਧਰੋਂ ਖੇਤਾਂ 'ਚੋਂ ਆਉਣਾ ਇਹਨਾਂ ਨੂੰ ਔਖਾ ਹੋ ਜਾਂਦਾ। ਜਦੋਂ ਮੈਂ ਉਦੋਂ ਛੱਡਣ ਗਈ, ਅੱਜ ਤਾਂ ਮੈਨੂੰ ਲੱਗਦਾ ਮੈਂ ਰੋਟੀ, ਹਾਂ ਅੱਜ ਮੈਂ ਰੋਟੀ 7:30 ਵਜੇ ਨੂੰ ਬਣਾ ਦਿੱਤੀ ਸੀ, ਕਿਉਂਕਿ ਸਾਜਰੇ ਉੱਠ ਗਈ, ਮੈਨੂੰ ਪਤਾ ਸੀਗਾ ਵੀ ਅੱਜ ਆਟੋ ਵਾਲੇ ਨੇ ਆਉਣਾ ਨਹੀਂ ਹੈਗਾ। ਸਾਜਰੇ ਉੱਠ ਕੇ ਕੰਮ ਕਾਰ ਨਿਪਟਾ ਲਏ ਸੀਗੇ ਮੈਂ ਸਾਰੇ। ਪਹਿਲਾਂ ਸਰਦਾਰ ਜੀ ਨੂੰ ਕਿਹਾ ਸੀਗਾ ਤੁਸੀਂ ਛੱਡਿਆ ਆਓ ਹਨਾ ਸਕੂਲ 'ਚ, ਕਹਿੰਦੇ ਮੈਨੂੰ ਕੰਮ ਹੈ ਵੀ ਮੈਂ ਛੱਡ ਕੇ ਨਹੀਂ ਆ ਸਕਦਾ, ਮੈਂ ਖੇਤਾਂ 'ਚ ਜਾਣਾ ਹੈ। ਫਿਰ ਮੈਂ ਆਪਣਾ ਫਟਾਫਟ ਕੰਮਾਂ 'ਚ ਜੁਟ ਗਈ ਹਨਾ। ਫਿਰ ਕਹਿੰਦੇ ਜਦੋਂ 7:30 ਹੋ ਗਏ, ਕਹਿੰਦੇ ਲੈ ਮੈਂ ਛੱਡਿਆ ਨੇ। ਉਦੋਂ ਕਹਿੰਦੇ ਨਾ ਪਾਪਾ ਹੁਣ ਨਹੀਂ ਕਹਿੰਦਾ ਜਾਣਾ ਹੈਗਾ ਮੈਂ ਤੁਹਾਡੇ ਨਾਲ, ਹੋਰ ਤੁਸੀਂ ਤਾਂ ਗੱਡੀ ਹੌਲਾ ਹੌਲਾ ਚਲਾ ਕੇ ਕਹਿੰਦਾ ਮੈਨੂੰ ਹੋਰ ਲੇਟ ਕਰਾ ਦੂੰਗੇ। ਫਿਰ ਵੀ ਅਸੀਂ 7:45 ਵਜੇ ਗਏ ਘਰ ਤੋਂ। ਚਲ ਇਹ ਹੈ ਵੀ ਟਾਈਮ ਨਾਲ ਪਹੁੰਚੇ, ਕੁਛ ਮੀਂਹ ਪੈ ਰਿਹਾ ਸੀਗਾ, ਟ੍ਰੈਫਿਕ ਜ਼ਿਆਦਾ ਸੀਗੀ ਹਨਾ। ਸਕੂਲ 'ਚ ਜਾ ਕੇ ਤਾਂ ਹੋਰ ਵੀ ਜ਼ਿਆਦਾ ਲਾਈਨਾਂ ਲੱਗ ਜਾਂਦੀਆਂ ਗੱਡੀਆਂ ਦੀਆਂ, ਬੱਸਾਂ ਦੀਆਂ।
ਬਸ ਬਾਹਰ ਤਾਂ ਲਾਣਾ ਨਹੀਂ ਝਾੜੂ ਪੋਚਾ, ਅੰਦਰ ਅੰਦਰ ਹੀ ਲਾਣਾ ਹੈ। ਭਾਂਡੇ ਰਹਿੰਦੇ ਆ ਬਸ ਮੇਰੇ ਮਾਂਜਣੇ, ਪਰ ਹਜੇ ਮੈਂ ਦੁੱਧ ਨੂੰ ਪਾਈ ਦਵਾਣੀ ਹੈ। ਆ ਕੇ ਹਨਾ ਉੱਥੋਂ ਸਕੂਲ ਚੋਂ ਉਹਨੂੰ ਛੱਡ ਕੇ ਆ ਕੇ ਫਿਰ ਰੋਟੀ ਖਾਧੀ। ਰੋਟੀ ਵੀ ਕਿੱਥੇ ਖਾਧੀ, ਪਹਿਲਾਂ ਡਸਟਿੰਗ ਵਗੈਰਾ ਕੀਤੀ, ਡਸਟਿੰਗ ਵਗੈਰਾ ਕਰਕੇ ਫਿਰ ਆਪਣਾ ਉਹ ਕਰਿਆ, ਫਿਰ ਰੋਟੀ ਖਾਧੀ। ਰੱਬਾ ਦੇ ਦੇ ਤਰੱਕੀ ਮੇਰੇ ਸੋਹਣੇ ਵੀਰ ਨੂੰ, ਹੱਸਦਾ ਰਹੇ, ਹੱਸਦਾ ਰਹੇ, ਹੱਸਦਾ ਰਹੇ। ਤੀਆਂ ਸ਼ੁਰੂ ਨੇ। ਸਗੋਂ ਮੇਰੀ ਇੱਕ ਫਰੈਂਡ ਦਾ ਫੋਨ ਆ ਰਿਹਾ ਸੀਗਾ ਹੁਣ, ਕਹਿੰਦੀ ਅਮਨ ਤੀਆਂ ਕਿੱਥੇ ਮਨਾਉਣੀਆਂ ਨੇ? ਮੈਂ ਕਿਹਾ ਦੇਖਦੇ ਆ, ਹਾਲੇ ਤਾਂ ਕਿਸੇ ਨੇ ਕੋਈ ਮੂੰਹ ਚੱਕਿਆ ਨਹੀਂ ਹੈਗਾ। ਜੇ ਮੈਂ ਕਿਹਾ ਸਲਾਹ ਕਰਦੇ ਆ, ਮੈਂ ਕਿਹਾ ਹਾਲੇ ਤਾਂ। ਕਹਿੰਦੀ ਚਲ ਠੀਕ ਹੈ, ਵੀ ਮੈਨੂੰ ਦੱਸ ਦੀਂ ਜ਼ਰੂਰ ਵੀ ਜਦੋਂ ਤੀਆਂ ਮਨਾਏਂਗੀ। ਮੈਂ ਕਿਹਾ ਚਲੋ। ਪਤਾ ਕੀ, ਜੇ ਬਾਹਰ ਮਨਾਈਏ ਤੀਆਂ ਤਾਂ ਗਰਮੀ ਜ਼ਿਆਦਾ ਲੱਗਦੀ ਹੈ, ਤੇ ਤੁਹਾਨੂੰ ਪਤਾ ਜਿਹੜੀ ਸ਼ਹਿਰਨਾਂ ਹੁੰਦੀਆਂ ਨੇ ਨਾ, ਉਹਨਾਂ ਨੂੰ ਏਸੀ ਚਾਹੀਦੇ ਆ, ਵੀ ਅਸੀਂ ਏਸੀ 'ਚ ਹੀ ਨੱਚਣਾ ਹੈ, ਏਸੀ 'ਚ ਤੀਆਂ ਮਨਾਈ। ਦੇਖਦੇ ਹਾਂ, ਇੱਕ ਵਾਰੀ ਮੈਂ ਜੋਗੀਪੁਰ ਜਾਊਂਗੀ ਤੀਆਂ ਮਨਾਉਣ, ਪੁੱਛਦੀ ਹਾਂ ਉਹਨਾਂ ਨੂੰ ਵੀ ਕਦੋਂ ਮਨਾ ਹੋਣਗੇ ਉੱਥੇ ਤੀਆਂ। ਤੀਆਂ ਮਨਾਉਣ ਵਾਸਤੇ ਪਹਿਲਾਂ ਮੈਨੂੰ ਘਰ ਦੇ ਸਾਰੇ ਕੰਮ ਕਾਰ ਨਿਪਟਾਉਣੇ ਸਵੇਰੇ ਸਵੇਰੇ, ਦੁਪਹਿਰ ਤੱਕ ਦੀ ਰੋਟੀਆਂ ਬਣਾ ਕੇ ਜਾਣੀਆਂ, ਚਾਹਾਂ ਬਣਾ ਕੇ ਜਾਣੀਆਂ, ਫਿਰ ਕਿਤੇ ਤੀਆਂ ਮਨਾਉਣ ਜਾਊਂਗੀ ਮੈਂ। ਫਿਰ ਜਦੋਂ ਮੈਂ ਤੀਆਂ ਮਨਾਉਣ ਜਾਊਂਗੀ, ਫਿਰ ਇੱਕ ਅੱਧੇ ਦਾ ਮੇਰੀ ਕੋਈ ਭੈਣ, ਕੋਈ ਭਾਈ ਇੱਦਾਂ ਦਾ ਉੱਠ ਕੇ ਕਮੈਂਟ ਕਰ ਦੂਗਾ, ਇਹ ਤਾਂ ਘਰੇ ਟਿਕਦੀ ਹੋਣੀ, ਇਹ ਤਾਂ ਸਾਰਾ ਦਿਨ ਫਿਰੀ ਜਾਂਦੀ ਹੈ। ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਕਈ ਵਾਰ ਨਾ ਮੇਰੇ ਦਿਮਾਗ ਤੇ ਨਾ ਮੇਰੇ ਤੇ ਇੰਨਾ ਲੋਡ ਪੈ ਜਾਂਦਾ ਹੈ ਹਨਾ, ਵੀ ਦੱਸ ਹਨਾ, ਇੱਕ ਕਮੈਂਟ ਕਰਨ ਬੰਦੇ ਨੇ ਸਿਰਫ ਉਂਗਲੀਆਂ ਹਿਲਾਉਣੀਆਂ ਨੇ ਹਨਾ, ਵੀ ਹਾਂ ਕਹਿਣਾ ਹੀ ਵੀ ਹਾਂ ਤੂੰ ਕਿਹੜਾ ਕੋਈ ਕੰਮ ਕਰਦੀ, ਤੂੰ ਤਾਂ ਵਿਹਲੀ ਰਹਿੰਦੀ ਹੈ ਹਨਾ, ਜਾਂ ਇਹ ਹੈ ਉਹ ਹੈ ਹਨਾ। ਵੀ ਬੰਦਾ 15 ਮਿੰਟ ਦੀ ਵੀਡੀਓ ਦੇਖ ਕੇ ਜੱਜ ਕਰ ਲੈਂਦਾ ਹੈ। ਇੱਕ ਦਿਨ ਮੈਂ ਸੋਚਦੀ ਮੈਂ ਸਾਰੇ ਦਿਨ ਦਾ ਵਲੋਗ ਬਣਾਵਾਂ, ਪਰ ਉਹੀ ਹੈ ਨਾ, ਇੱਕ ਕੈਮਰਾਮੈਨ ਮੈਨੂੰ ਅਲੱਗ ਤੋਂ, ਜਿਵੇਂ ਕਿ ਸਰਦਾਰ ਜੀ ਉਧਰ ਨੂੰ ਹਨਾ, ਉਧਰ ਨੂੰ ਤਾਂ ਤੁਹਾਨੂੰ ਪਤਾ ਬੱਚੇ ਨਹੀਂ ਬਣਾਉਂਦੇ ਹੈਗੇ, ਵੀ ਛੋਟੀ ਛੋਟੀ ਕਲਿੱਪ ਵੀ ਹਾਂ ਹੁਣ ਮੈਂ ਇਹ ਕੀਤਾ, ਇੰਨਾ ਟਾਈਮ ਹੋ ਗਿਆ, ਹੁਣ ਮੈਂ ਇਹ ਕੀਤਾ, ਇੰਨਾ ਟਾਈਮ ਹੋ ਗਿਆ, ਹੁਣ ਮੈਂ ਰੋਟੀ ਬਣਾਈ, ਹੁਣ ਮੈਂ ਰੋਟੀ ਪਾ ਕੇ ਦਿੱਤੀ, ਭਾਂਡੇ ਮਾਂਜੇ, ਸਾਰੇ ਦਿਨ ਦਾ ਵਲੋਗ ਬਣਾ ਕੇ ਫਿਰ ਤੁਹਾਡੇ ਨਾਲ ਸ਼ੇਅਰ ਕਰੇ ਵੀ ਦੇਖੋ ਜੀ ਦਿਨ 'ਚ ਇੰਨੇ ਕੰਮ ਕਾਰ ਹੁੰਦੇ ਨੇ। ਚਲੋ ਜੀ, ਗੱਲਾਂ ਬਾਤਾਂ ਵੀ ਵਾਧੂ ਹੋ ਗਈਆਂ, ਹੁਣ ਮੈਂ ਝਾੜੂ ਕੱਢ ਲਿਆ ਪਿੱਛੋਂ ਕਮਰੇ 'ਚ ਫਿਰ। ਲੋ ਜੀ, ਝਾੜੂ ਪੋਚਾ ਤਾਂ ਆਪਾਂ ਨੇ ਨਿਬੇੜ ਲਿਆ ਸੀਗਾ, ਮੈਂ ਵਲੋਗ ਬਣਾਉਣਾ ਹੀ ਭੁੱਲ ਗਈ। ਵਿੱਚੇ ਮੇਰੀ ਹੈਲਪਰ ਵੀ ਆ ਗਈ ਸੀਗੀ। ਮੈਂ ਮਤਲਬ ਕਿ ਸਿਰਫ ਇੱਕ ਕਮਰਾ ਰਹਿੰਦਾ ਸੀਗਾ ਮੇਰਾ ਝਾੜੂ ਲਾਉਣ ਤੋਂ, ਬਾਕੀ ਸਾਰਾ ਮੈਂ ਲਾ ਲਈ ਸੀਗੀ। ਮੈਂ ਕਿਹਾ ਭੈਣੇ ਮੈਨੂੰ ਤਾਂ ਲੱਗਿਆ ਵੀ ਤੂੰ ਅੱਜ ਆਉਣਾ ਨਹੀਂ ਹੈਗਾ। ਮੈਂ ਕਿਹਾ ਜੇ 10 ਮਿੰਟ ਨਾ ਹੋਰ ਆਉਂਦੇ, ਮੈਂ ਤਾਂ ਪੋਚਾ ਵੀ ਲਾ ਲੈਣਾ ਸੀਗਾ। ਬਸ ਫਿਰ ਪੋਚਾ ਉਹਨੇ ਲਾ ਲਿਆ, ਮੈਂ ਇੰਨੇ ਭਾਂਡੇ ਭੂੰਡੇ ਮਾਂਜਤੇ ਸੀਗੇ ਤੇ ਭਿੰਡੀਆਂ ਚੀਰਨ ਲੱਗ ਗਈ। ਉੱਧਰ ਦੁੱਧ ਰੱਖਿਆ ਹੋਇਆ ਆਪਣਾ ਗਰਮ, ਬਾਹਰ ਮੀਂਹ ਸੋਹਣਾ ਪੈ ਰਿਹਾ ਹੁਣ ਤਾਂ।
ਹਜੇ ਘਾਣੀ ਕਢਾ ਕੇ ਲਿਆਉਣੀ ਹੈ ਤੇਲ ਦੀ। ਕੱਲ੍ਹ ਸਰਦਾਰ ਜੀ ਨੇ ਗੱਡੀ 'ਚ ਰੱਖ ਲਈ, ਲੈ ਕੇ ਚਲੇ ਗਏ ਸੀ, ਕਹਿੰਦੇ ਮੈਂ ਕਢਾ ਲੈਣਾ। ਮੈਂ ਕਿਹਾ ਮੈਂ ਤਾਂ ਇੱਧਰ ਹਾਂ, ਹਨਾ, ਵੀ ਚੌਂਕੇ ਪਰ ਗਈ ਵੀ, ਮੈਂ ਡੋਲੀ ਵਿਹਲੀ ਕਰਨੀ ਹੈ, ਵੀ ਅੱਜ ਮੇਰੇ ਤੋਂ ਕਰ ਨਹੀਂ ਹੋਣੀ ਵਿਹਲੀ। ਮੈਂ ਕਿਹਾ ਤੁਸੀਂ ਐਹੀ ਗੇੜਾ ਕਢਾ ਲਿਆਓ ਘਾਣੀ ਦੀ। ਕੱਲ੍ਹ ਨੂੰ ਮੈਂ ਕਿਹਾ ਜਦੋਂ ਮੈਂ ਜਾਊਂਗੀ ਮੈਂ ਕਢਾ ਲਿਆਉਂਗੀ। ਫਿਰ ਆਟਾ ਰਖਾਇਆ, ਆਟਾ ਪਿਹਾ ਕੇ ਲਿਆਉਣਾ, ਘਾਣੀ ਕਢਾ ਕੇ ਲਿਆਉਣੀ ਆ। ਨਿੱਕੇ ਨਿੱਕੇ ਕੰਮ ਇਹੀ ਨਹੀਂ ਮੁੱਕਦੇ ਹੈਗੇ। ਬਸ ਥੋੜ੍ਹੀ ਜਿਹੀਆਂ ਭਿੰਡੀਆਂ, ਇੱਕ ਪਿਆਜ਼ ਪਾ ਹੋ ਜਾਣਾ, ਕੁਛ ਆਪਣੇ ਕੋਲ ਘੀਆ ਪਈ ਹੈ। ਟਾਈਮ 11 ਵੱਜ ਗਏ ਸੀ। ਆਹ ਛੋਟੀ ਛੋਟੀ ਦੋ ਸ਼ਿਮਲਾ ਮਿਰਚਾਂ, ਇਹਨੂੰ ਉਹ 'ਚ ਪਾ ਦੂੰਗੀ। ਆਹ ਦੇਖੋ, ਇਹ ਆਪਣੇ ਘਰ ਦਾ ਚੀਕੂ ਹੈ। ਸਿਰਫ ਇੱਕ ਚੀਕੂ ਲੱਗਿਆ ਹੋਇਆ ਸੀਗਾ, ਮੈਂ ਕੱਲ੍ਹ ਤੋੜਿਆ ਸੀਗਾ, ਥੋੜ੍ਹਾ ਜਿਹਾ ਘਟਿਆ ਹੋਇਆ ਸੀਗਾ ਕੱਲ੍ਹ, ਅੱਜ ਐਨ ਹੋ ਗਿਆ। ਜਦੋਂ ਉਦਮ ਆਊਗਾ ਫਿਰ ਉਹਨੂੰ ਖਵਾਉਂਗੀ। ਕੌਲੀ 'ਚ ਤਾਂ ਰੱਖਿਆ ਹੋਇਆ ਸੀਗਾ ਮੈਂ ਪਾ ਕੇ, ਮੈਂ ਕਿਹਾ ਜਿਹੜਾ ਥੋੜ੍ਹਾ ਜਿਹਾ ਕੱਚਾ ਵੀ ਉਹ ਵੀ ਪੱਕ ਜੂਗਾ, ਹਨਾ। ਮੈਂ ਤਾਂ ਕਹਿੰਦੀ ਹਾਂ ਵੀ ਪੱਕੇ ਹੋਏ ਤੋੜਨੇ ਚਾਹੀਦੇ ਆ ਚੀਕੂ, ਹਨਾ। ਅਸੀਂ ਇੱਧਰ ਚਾਚਾ ਜੀ ਇਹਨਾਂ ਦੇ ਤੋੜ ਕੇ ਲਿਆਂਦੇ ਕਈ ਵਾਰੀ, ਉਹ ਅਸੀਂ ਕਣਕ ਦੇ ਚੌਲਾਂ 'ਚ ਰੱਖ ਦਿੰਦੇ ਹਾਂ। ਕਣਕ ਦੇ ਚੌਲਾਂ 'ਚ ਰੱਖਣ ਕਰਕੇ ਨਾ ਚੀਕੂ, ਤੁਸੀਂ ਲਾ ਲਓ ਵੀ ਥੋੜ੍ਹੇ ਤਿੱਖੇ ਤਿੱਖੇ ਜਿਹੇ, ਖੱਟੇ ਖੱਟੇ ਜਿਹੇ ਹੋ ਜਾਂਦੇ ਨੇ। ਇਹ ਚੀਕੂ ਸਹੀ ਹੋਊਗਾ। ਮੈਂ ਤਾਂ ਹੁਣ ਐਂ ਸੋਚਿਆ ਵੀ ਜਦੋਂ ਚੀਕੂ ਲੱਗਣਗੇ ਤੋੜਨੇ ਨਹੀਂ ਹੈਗੇ, ਜਿਹੜਾ ਪੱਕਦਾ ਦਿਖੂਗਾ ਉਹ ਤੋੜਨਾ ਵੀ ਹਾਂ ਹਲਕਾ ਫੁਲਕਾ ਪੱਕ ਗਿਆ, ਥੋੜ੍ਹਾ ਜਿਹਾ ਲੰਘ ਲੈਣ ਤੇ ਪਕਾ ਲਓ। ਲੋ ਜੀ, ਪਹਿਲਾਂ ਕੜਾਹੀ ਵਿਹਲੀ ਕਰੀਏ, ਫਿਰ ਭਿੰਡੀਆਂ ਦੀ ਸਬਜ਼ੀ ਕਰਦੇ ਹਾਂ। ਅੱਜ ਤਾਂ ਮੈਂ 4 ਵਜੇ ਦੀ ਉੱਠੀ ਹੋਈ ਹਾਂ। ਇਹ ਸਿੰਗਰੀਆਂ ਵਗੈਰਾ ਤੋੜੀਆਂ ਸੀਗੀਆਂ, ਇਹਨਾਂ ਨੂੰ ਵਿੱਚ ਪਾ ਕੇ ਨਾ ਆਲੂ, ਥੋੜ੍ਹੀ ਜਿਹੀ ਮਿਕਸ ਜਿਹੀ ਸਬਜ਼ੀ ਬਣਾ ਲੂੰਗੀ ਇਹਨਾਂ ਦੀ, ਸ਼ਾਮ ਨੂੰ ਬਣਾ ਲੂੰਗੀ ਜੇ ਲੱਗਿਆ ਵੀ ਬਣਾਉਣ ਦੀ ਲੋੜ ਪਈ। ਥੋੜ੍ਹਾ ਘੀਆ ਦੀ ਸਬਜ਼ੀ ਲੱਗਾਂਗੇ ਸੀ ਘਰ ਵਿੱਚ। ਘੀਆ ਵੀ ਆਪਣੇ ਘਰ ਦੀ ਉਹ ਲੱਗੀ ਹੋਈ ਸੀਗੀ, ਉਹੀ ਤੋੜੀ ਸੀਗੀ ਮੈਂ ਬਸ। ਉਸ ਦੀਆਂ ਦੋ ਸੀਗੀਆਂ ਛੋਟੀ ਛੋਟੀ ਜਿਹੀਆਂ, ਉਹਦੀ ਮੈਂ ਸਬਜ਼ੀ ਬਣਾ ਲਈ। ਤੁਸੀਂ ਦੇਖਿਆ ਹੀ ਸੀਗਾ ਪਿਛਲੇ ਵਲੌਗ 'ਚ, ਪਿਛਲੇ ਤੋਂ ਪਿਛਲੇ ਵਲੌਗ 'ਚ। ਉਦੋਂ ਘੀਆ ਚੀਰੀ ਸੀਗੀ, ਬਣਾਈ ਥੋੜ੍ਹੀ ਸੀਗੀ। ਫਿਰ ਮੈਂ ਦੂਜੇ ਦਿਨ ਫਿਰ ਕੱਲ੍ਹ ਇੱਧਰ ਸੀਗੀ ਰੋਟੀ ਪਾਣੀ, ਬਸ ਕੱਲ੍ਹ ਬਣਾਈ ਨਹੀਂ, ਕੱਲ੍ਹ ਵਾਸਤੇ ਬਣਾਈ ਸੀਗੀ ਉਹ ਵੀ ਕੱਲ੍ਹ ਬਣਾਉਣੀ ਸੀਗੀ, ਬਸ ਫਿਰ ਬਣਾਈ ਨਹੀਂ, ਅੱਜ ਸਵੇਰੇ ਬਣਾਈ। ਚੀਰ ਕੇ ਫਰਿੱਜ 'ਚ ਰੱਖੀ ਹੋਈ ਸੀਗੀ।
ਲਓ ਜੀ, ਇੱਧਰੋਂ ਉਬਾਲ ਆ ਗਿਆ। ਆਟਾ ਭੁੱਲ ਗਈ ਫਰਿੱਜ 'ਚ ਰੱਖਣਾ। ਲਓ ਜੀ, ਇੱਧਰ ਆਪਾਂ ਤੜਕ ਲਏ ਭਿੰਡੀਆਂ ਦੀ ਸਬਜ਼ੀ। ਇਹਨੂੰ ਫਰਿੱਜ 'ਚ ਰੱਖ ਦਿੰਦੇ ਹਾਂ, ਦੋ ਹੀ ਚੀਜ਼ਾਂ। ਆਹ ਦੁੱਧ ਵੀ। ਲਓ ਜੀ, ਕੜਾਹੀ 'ਚ ਆਪਾਂ ਨੇ ਤੇਲ ਪਾ ਲਿਆ ਇੱਧਰ। ਥੋੜਾ ਜਿਹਾ ਪਾਣੀ ਪਾ ਲਿਆ, ਕਿਉਂਕਿ ਭਿੰਡੀਆਂ ਵੀ ਥੋੜੀਆਂ ਜਿਹੀਆਂ ਨੇ। ਭਿੰਡੀਆਂ ਵੀ ਥੋੜੀ ਜਿਹੀ, ਬਸ ਪਿਆਜ਼ ਵੀ ਇੱਕੇ ਪਾਉਂਗੀ। ਪਿਆਜ਼ ਤਾਂ ਅੱਧਾ ਤੋਂ ਜ਼ਿਆਦਾ ਪਿਆ, ਉਹ ਲਿਆਉਣਾ ਪੈਣਾ। ਇੱਕ ਪਿਆਜ਼ ਹੋਰ ਲੈ ਲਵਾਂਗੇ। ਹੈਂ? ਲੋ ਜੀ, ਸਮਾਨ ਆਪਾਂ ਲਿਆਏ ਸੀਗੇ, ਸਰੋਂ ਪਸਵਾ ਲਿਆਏ, ਤੇਲ ਕਢਾ ਲਿਆ, ਆਟਾ ਰਹਿ ਗਿਆ ਕੱਢਣਾ, ਸੌਦਾ ਪੱਤਾ ਲਿਆਏ। ਸ਼ਾਮ ਦਾ ਟਾਈਮ ਹੋ ਗਿਆ। ਹੁਣ ਆਪਣਾ ਭਈਆ ਆਇਆ ਖੇਤੋਂ ਚੋਂ, ਉਹਨੂੰ ਕਿਹਾ ਵੀ ਕੱਢ ਦੇ ਆਟਾ। ਹੈਂ? ਹਾਂ, ਕਿਆ ਭਰ ਗਿਆ? ਫਿਰ ਉੱਥੇ ਜਾ ਕੇ ਉਹ ਫੇਰੇ ਡੱਕਾ ਜਾਂ ਕੋਈ ਕੱਖ ਆ ਗਏ ਹੋਣੇ ਕੋਈ ਮੂਹਰੇ, ਉਹ ਕੱਢ ਦੇ।
अभी जाएगा
ਅੰਦਰ ਚੋ ਰਿਹਾ ਇੱਥੇ।
ਹਾਂ, ਪੂਰਾ।
ਸਾਈਡਾਂ ਨੂੰ ਜਾ ਕੇ ਕੱਢਿਆ ਤਾਂ ਜਾ ਕੇ ਪਾਣੀ। ਉਦਮ, ਚਕਾਈ ਥੈਲਾ ਉਹਨੂੰ। ਲੋ ਜੀ, ਇੱਧਰ ਰੱਖ ਦੇ ਆਪਾਂ ਨੇ ਆਲੂ ਉਬਲਨੇ। ਉਦਮ ਕਹਿੰਦਾ ਮੰਮਾ ਆਲੂ ਉਬਾਲ ਦੇ, ਇਹਨੇ ਰੋਟੀ ਦਾ ਸੈਂਡਵਿਚ ਬਣਾਉਣਾ ਹੈ। ਕਹਿੰਦਾ ਨਹੀਂ, ਨਮਕੀਨ ਚੌਲ ਦੇ ਦੇ ਬਣਾ ਕੇ, ਮੈਂ ਸੈਂਡਵਿਚ ਉਹ ਕਰ ਦੇ, ਮਤਲਬ ਕਿ ਆਲੂ ਉਬਾਲ ਦੇ। ਮੈਂ ਕਿਹਾ ਚਲ ਮੈਂ ਆਲੂ ਉਬਾਲ ਦਿੰਦੀ ਹਾਂ। ਅੱਜ ਤਾਂ ਮੇਰਾ ਸਿਰ ਬਹੁਤ ਦਰਦ ਕਰ ਰਿਹਾ ਹੈ, ਪਤਾ ਨਹੀਂ ਕਣੀਆਂ ਲੱਗ ਗਈਆਂ, ਪਤਾ ਨਹੀਂ ਕੀ ਹੋ ਗਿਆ। ਭਾਂਡੇ ਮਾਂਜਣੇ ਤੇ ਰੱਖ ਦੇਣਾ। ਅੱਜ ਮਸ਼ੀਨ ਲਾਈ ਹੋਈ, ਮੈਂ ਕੱਪੜੇ ਧੋਣੇ ਤੇ ਭਿੰਡੀਆਂ ਫਿਰ ਮੈਂ ਭਾਂਡੇ 'ਚ ਪਾਣੀ ਲਾ ਲੈਂਦੀ ਹਾਂ ਘੱਟ ਕਰਕੇ, ਆ ਕੇ ਮਾਂਜ ਲੂੰਗੀ। ਫਿਰ ਚਾਹ ਕਰਕੇ ਦਿੱਤੀ ਭਈਆਂ ਨੂੰ, ਚਾਹ ਮੇਰੇ ਤੋਂ ਜ਼ਿਆਦਾ ਹੋ ਗਈ ਸੀਗੀ, ਦੋ ਥਰਮੋਸਾਂ ਭਰੀਆਂ ਸੀਗੀਆਂ। ਹੁਣ ਆਲੂ ਰੱਖੇ ਨੇ ਉੱਬਲਣ। ਕੱਲ੍ਹ ਬਨਾਨਾ ਸ਼ੇਕ ਦਿੱਤਾ ਸੀਗਾ ਉਹਨੂੰ, ਮੈਂ ਟੋਮੀ ਨੂੰ ਪਾ ਦੂੰਗੀ ਰੋਟੀ। ਆ ਕੇ ਗੁੰਨਦੀ ਹਾਂ ਫਿਰ ਆਟਾ। ਇਹਨੂੰ ਵੀ ਰੱਖ ਦੇਣਾ ਇਹ 'ਚ। ਚਲੋ, ਇੰਨੇ ਫਿਲਟਰ ਵਾਲੇ ਪਾਣੀ ਨਾਲ ਭਰ ਜੂਗੇ ਨੇ, ਕੱਪੜੇ ਧੋਣੇ ਪੈਣੇ ਜਾ ਕੇ। ਕੱਪੜੇ ਧੋ ਕੇ ਵੀ ਇੱਕ ਉਹਦੇ ਵਿੱਚ ਪਾਉਣੇ ਪੈਣੇ ਆ ਬਾਲਟੀ 'ਚ। ਫੋਨ ਕਰਿਆ ਸੀਗਾ, ਮੀਂਹ ਪੈ ਰਿਹਾ ਸੀਗਾ ਤਾਂ ਕਰਕੇ ਆਇਆ ਨਹੀਂ ਹੈਗਾ। ਕਹਿੰਦੇ ਕੱਲ੍ਹ ਨੂੰ ਆਊਂਗਾ, ਵੀ ਮੀਂਹ ਪੈ ਰਿਹਾ, ਮੌਸਮ ਵੀ ਖਰਾਬ ਹੈ ਨਾ, ਤਾਂ ਕਰਕੇ। ਮੈਂ ਕਿਹਾ ਚਲੋ ਜਦੋਂ ਟਾਈਮ ਲੱਗਿਆ ਉਦੋਂ ਆ ਜਿਓ ਵੀਰ ਜੀ। ਆਹ ਬਾਲਟੀ 'ਚ ਪਾ ਲੂੰਗੀ ਮੈਂ ਚੋਣ ਚੋ ਕੇ। ਮੈਂ ਕੱਲ੍ਹ ਵਾਲੀ ਬਾਲਟੀ ਪਤਾ ਨਹੀਂ ਕਿੱਥੇ, ਪਣੀ ਅੰਦਰ ਹੀ ਰੱਖ ਚੱਕਤੀ ਸੀਗੀ, ਪਤਾ ਨਹੀਂ ਇਹ ਚੱਕ ਲੈ ਗਈ ਪਿੱਛੇ। ਜੇ ਮੈਂ ਬਾਲਟੀ ਕੱਢ ਲੈਂਦੀ ਹਾਂ ਕੋਈ ਵੀ ਨਵੀਂ, ਜਿਹਦੇ ਚੱਕ ਲੈ ਜਾਂਦੇ ਨੇ ਪਿੱਛੇ, ਮਿੰਟ ਲਾਉਂਦੇ ਨੇ। ਕੋਈ ਕੁਛ ਕਰਨ ਲੱਗ ਜੂਗਾ ਬਾਲਟੀ, ਕੋਈ ਤੇਲ ਪਾਉਣ ਲੱਗ ਜੂਗਾ, ਸਮਝ ਨਹੀਂ ਮੈਨੂੰ ਆਉਂਦੀ ਹੈਗੀ। ਲੇਡੀਜ਼ ਦੇ ਸਾਰਾ ਦਿਨ ਕੰਮ ਨਹੀਂ ਮੁੱਕਦੇ ਹੈਗੇ। ਇੱਕ ਤਾਂ ਮੰਨ ਲਓ ਜਿਹੜੀਆਂ ਘਰੇ ਨੇ ਹਨਾ, ਚਲੋ ਉਹਨਾਂ ਨੇ ਤਾਂ ਕੰਮ ਕਰਕੇ ਦੋ ਘੜੀ ਪੈ ਵੀ ਜਾਂਦੀਆਂ ਨੇ। ਹੁਣ ਮੈਨੂੰ ਜਿਵੇਂ ਕਦੇ ਉਧਰੋਂ ਲਿਆਉਣਾ, ਕਦੇ ਛੱਡਣਾ, ਕਦੇ ਕੋਈ ਕੰਮ, ਬਾਹਰ ਦੇ ਕੰਮ ਵੀ ਕਰਕੇ ਆਣੇ ਹਨਾ, ਘਰ ਦੇ ਵੀ ਕਰਨੇ। ਸਗੋਂ ਇੱਧਰ ਮਾਸੀ ਸਾਡੀ ਉਹ ਵੀ ਕਹਿ ਰਹੀ ਸੀਗੀ, ਕਹਿੰਦੀ ਘਰੇ ਦਾ ਕੰਮ ਨਿਬੇੜ ਕੇ ਆਰਾਮ ਨਾਲ ਪੈ ਜਾਂਦੀ ਹੈ ਹਨਾ, ਸੋ ਜਾਂਦੀ ਹੈ, ਚਲੋ ਸ਼ਾਮ ਨੂੰ ਰੋਟੀ ਬਣਾਉਣੀ ਹੈ। ਕਹਿੰਦੀ ਤੇਰਾ ਤਾਂ ਕਹਿੰਦੀ ਐਂ ਹੈ ਵੀ ਤੂੰ ਘਰੇ ਵੀ ਕਰਨਾ ਹੈ, ਫਿਰ ਬਾਹਰ ਵੀ ਜਾਣਾ ਹੈ ਹਨਾ। ਮੈਂ ਕਿਹਾ ਉਹੀ ਤਾਂ ਗੱਲ ਹੈ। ਪਤਾ ਨਹੀਂ ਮੇਰਾ ਤਾਂ ਹੀ ਇੱਥੋਂ ਸਿਰ ਬਹੁਤ ਦੁਖਿਆ ਨਾ, ਮੈਂ ਪੈ ਵੀ ਲਈ ਸੀ ਘੰਟਾ ਕੁ, ਪਰ ਉਹੀ ਗੱਲ ਪਈ ਕੀ ਤੁਹਾਨੂੰ ਦੱਸਦੀ ਹਾਂ, ਆ ਤਾਂ ਬੜਾ ਲਹੂ ਪੀਤਾ ਮੇਰਾ।
ਮੈਂ ਪੈ ਗਈ। ਮੈਂ ਕਹਿੰਦੀ 10 ਕੁ ਮਿੰਟ ਪਈ ਹੋਣੀ, ਮੇਰੀ ਅੱਖ ਲੱਗ ਗਈ 10 ਮਿੰਟ ਤੱਕ, ਹਨਾ। ਜਦੇ ਫੋਨ ਵੱਜ ਗਿਆ। ਮੈਂ ਹਜੇ ਇਹ ਗੱਲ ਸੋਚੀ ਵੀ ਕੱਲ੍ਹ ਤੋਂ ਮੈਂ ਫੋਨ ਹੀ ਬੰਦ ਕਰ ਦਿਆ ਕਰਨਾ। ਤੇ ਮਾਰੀ ਜਾਓ ਟੱਕਰ, ਜਦੇ ਫੋਨ ਖੜਕਾ ਦਿੰਦੇ ਆ। ਫੇਰ ਮੈਂ ਕਿਹਾ ਚਲੋ ਠੀਕ ਆ। ਪਾਪਾ ਜੀ ਕਹਿੰਦੇ ਗਿਆ, ਮੈਂ ਕਿਹਾ 12 ਵੱਜ ਰਹੇ ਸੀਗੇ, 11:30। ਕਹਿੰਦੇ ਅਮਨ ਵੀ ਤੂੰ ਉਧਰ ਨੂੰ ਕਦੋਂ ਲੈਣ ਜਾਣਾ, ਵੀ ਚਾਹ ਫੜਾ ਜਾ ਖੇਤਾਂ 'ਚ। ਹਾਏ, ਉੱਪਰੋਂ ਇੰਨਾ ਗਾਰ ਆ। ਮੈਂ ਕਿਹਾ ਦੱਸੋ ਪਾਪਾ ਜੀ, ਹੁਣ ਮੈਂ ਕਿਵੇਂ ਆਵਾਂ ਐਡੀ ਦੂਰ, ਉੱਪਰੋਂ ਗਾਰ ਆ, ਹਨਾ। ਫੇਰ ਚਲੋ ਮੈਂ ਕਹਿ ਤੇ ਮੈਂ ਠੀਕ ਹੈ, ਫੜਾ ਦੂੰਗੀ। ਫੋਨ ਕੱਟਤਾ। ਥੋੜੀ ਦੇਰ ਬਾਅਦ ਪਤਾ ਨੀ ਕਿਹਦਾ ਆ ਗਿਆ ਹੋਰ, ਹਨਾ। ਹਾਏ ਹਾਏ, ਮੈਂ ਕਿਹਾ ਮੇਰੇ ਤਾਂ ਲਹੂ ਪੀ ਲਿਆ, ਮੈਨੂੰ ਬੜਾ ਗੁੱਸਾ ਚੜੇ। ਪੈਣਾ ਵੀ ਨਸੀਬ ਨਹੀਂ ਹੁੰਦਾ ਹੈਗਾ, ਫੋਨ ਆਈ ਜਾਂਦੇ ਨੇ ਉੱਪਰੋਂ। ਫੇਰ ਉਹਦੇ ਬਾਅਦ ਚ ਫੇਰ ਦੁਬਾਰੇ ਫੋਨ ਆ ਗਿਆ। ਫਿਰ ਤਾਂ ਮੈਂ ਉੱਠ ਗਈ, ਮੈਂ ਕਿਹਾ ਹੁਣ ਨਹੀਂ ਮੈਨੂੰ ਪੈਣਾ ਮਿਲਣਾ ਹੈਗਾ। ਬਸ ਫਿਰ ਉੱਠ ਕੇ ਆਪਣਾ ਰੋਟੀ ਬਣਾਈ ਉਹਦੇ ਵਾਸਤੇ, ਚਾਹ ਬਣਾਈ। ਫਿਰ ਪਾਪਾ ਜੀ ਆ ਗਏ ਸੀਗੇ, ਪਤਾ ਨੀ ਕਿਹਦੇ ਨਾਲ ਆਏ ਸੀਗੇ। ਫਿਰ ਚਾਹ ਬਣਾ ਕੇ ਪਾਈ, ਚਾਹ ਸਗੋਂ ਮੇਰੇ ਤੋਂ ਜ਼ਿਆਦਾ ਹੋ ਗਈ ਸੀਗੀ, ਦੋ ਥਰਮੋਸਾਂ ਭਰਨੀਆਂ ਸੀਗੀਆਂ, ਪਰ ਮੇਰੇ ਤੋਂ ਜ਼ਿਆਦਾ ਕਰ ਹੋ ਗਈ ਸੀਗੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਧਾਨ ਵਾਲੀ ਮਸ਼ੀਨ ਨੇ ਬੜਾ ਪੰਗਾ ਪਾਇਆ ਪਿਆ। ਹੁਣ ਬਾਹਰ ਖੇਤਾਂ ਦੇ ਭਾਂਡੇ ਪਏ ਨੇ, ਉਹ ਮਾਂਜਣੇ ਆ ਮੈਂ। ਬਸ ਆਹ ਧੋ ਕੇ ਨਾ ਕੱਪੜੇ, ਫਿਰ ਪਹਿਲਾਂ ਭਾਂਡੇ ਮਾਂਜੂੰਗੀ, ਫੇਰ ਰੋਟੀ ਦੇ ਨੇੜੇ ਲੱਗੂੰਗੀ। ਐ ਇੱਕ ਵਾਰੀ ਭਾਂਡੇ ਸੈੱਟ ਹੋ ਜਾਂਦੇ ਨਾ, ਫਿਰ ਕੰਮ ਜਾ ਨੀਸਾ ਜੀ ਹੋ ਜਾਂਦੀ ਵੀ ਹਾਂ ਵੀ ਹੁਣ ਘੱਟ ਕੰਮ ਹੈ। ਨਹੀਂ ਤਾਂ ਫਿਰ ਐ ਹੋ ਜਾਂਦਾ ਵੀ ਹਾਏ ਇੰਨੇ ਭਾਂਡੇ ਪਏ ਨੇ, ਇੰਨਾ ਸਮਾਨ ਕੰਮ ਪਿਆ ਹੈ, ਫਿਰ ਤਾਂ ਮੈਨੂੰ ਐ ਹੋ ਜਾਂਦਾ ਹੈ। ਰੰਗ ਰੱਬ ਦਾ ਜੀ ਮੇਰਾ ਸਾਵਲਾਂ ਦਾ ਰੰਗ। ਫਿਰ ਤਾਂ ਰਾਜਮਾ ਚੌਲ ਬਣਾਉਂਗੀ, ਰਾਜਮਾ ਭਿਉਣੇ ਨੇ ਮੈਂ ਹਜੇ। ਸਿਰ ਬਹੁਤ ਦੁਖ ਰਿਹਾ, ਜੀ ਕਰ ਰਿਹਾ ਪੈ ਜਾਵਾਂ। ਸਰਦਾਰ ਜੀ ਨੇ ਪਤਾ ਕਿਆ ਕਹਿਣਾ ਅੱਜ, ਗੋਲੀ ਲੈ ਲੈ, ਦਵਾਈ ਲੈ ਲੈ। ਮੈਂ ਕਹਿੰਦੀ ਮੈਂ ਨਹੀਂ ਲੈਣੀ ਹੈਗੀ, ਪੈ ਜਾ, ਕੋਈ ਨਹੀਂ, ਚੰਗੀ ਤਰ੍ਹਾਂ ਬਿਮਾਰ ਹੋ ਲੈ, ਫਿਰ ਮੈਂ ਤੈਨੂੰ ਦਵਾਈ ਦਵਾ ਲਿਆਉਂਗਾ, ਫਿਰ ਲਈ ਦਵਾਈ। ਨਹੀਂ ਤਾਂ ਮੈਂ ਸਿਰ 'ਚ ਪਾਣੀ ਪਾ ਲੈਣਾ ਸੀਗਾ ਅੱਜ, ਫਿਰ ਵੀਰਵਾਰ ਕਰਕੇ ਹਨਾ, ਕੀ ਪਤਾ ਸਿਰ ਧੋ ਕੇ ਠੀਕ ਹੋ ਜਾਂਦਾ ਮੇਰਾ।
ਦੋ ਸੀਟੀਆਂ ਵੱਜ ਗਈਆਂ, ਬਸ ਦੋ ਕੁ ਸੀਟੀਆਂ ਹੋਰ ਲਵਾਉਣੀਆਂ। ਫਿਰ ਤਾਂ ਮੈਂ ਸਰਦਾਰ ਜੀ ਲੈ ਕੇ ਪਹਿਲਾਂ ਉੱਧਰ ਪਨੀਰ ਛੱਡ ਜਾਣੇ ਦੂਸਰੇ ਖੇਤਾਂ 'ਚ। ਤੁਸੀਂ ਆਹ ਲਾ ਲਓ ਹਨਾ ਵੀ ਜ਼ਿਮੀਂਦਾਰਾਂ ਦੀ ਕਿੰਨੀ ਮਜਬੂਰੀ ਹੈ। ਦੇਖ, ਸਵੇਰ ਦੇ ਗਏ ਹੋਏ ਆ, ਸਵੇਰ ਦੀਆਂ ਰੋਟੀਆਂ ਵੀ ਖੇਤਾਂ 'ਚ ਲੈ ਜਾਂਦੇ ਆ, ਸ਼ਾਮ ਨੂੰ ਕਿਤੇ ਜਾ ਕੇ ਹਨੇਰਾ ਹੋ ਜਾਂਦਾ ਜਦੋਂ ਘਰੇ ਆਉਂਦੇ ਆ। ਮੈਂ ਆਲੂ ਉਬਾਲ ਰਹੀ ਪਾਪਾ ਜੀ। ਬੱਦਲ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਰਹਿਰਾਸ ਸਾਹਿਬ ਦਾ। ਆਹ ਦੇਖੋ ਆਲੇ ਦੁਆਲੇ ਬੱਦਲ ਕਿੰਨਾ ਬਣਿਆ ਹੋਇਆ, ਬੱਦਲ ਐਨ ਪੂਰਾ। ਉਹ ਸਾਹਮਣੇ ਸੰਝ ਜਿਹੀ ਖਿਲ ਗਈ ਜਿਵੇਂ। ਆਹ ਦੇਖੋ। ਲੋ ਜੀ, ਆਲੂ ਉਬਾਲ ਤੇ ਆਪਾਂ ਨੇ, ਕੱਪੜੇ ਆਪਣੇ ਧੋ ਹੋ ਗਏ। ਅੱਛਾ, ਰੱਖ ਕੇ ਕੱਢ ਲੈਣੇ ਚ ਢਿੱਡ ਦੁਖਣ ਲੱਗ ਗਿਆ ਨਾ, ਮੈਂ ਕਹਿੰਦੀ ਹਾਂ ਇੱਕ ਵਾਰ ਨੂੰ ਤੇ ਮੇਰੇ ਤੋਂ ਨਹੀਂ ਦੁਖੀ ਜਾਂਦੀ ਬਾਲਟੀ ਬੂਲਟੀ। ਤੇ ਵਿੱਚਾਂ ਨਿਕਲਣ ਲੱਗ ਗਏ, ਮੇਰਾ ਢਿੱਡ ਬਹੁਤ ਛੇਤੀ ਦੁਖਣ ਲੱਗ ਜਾਂਦਾ ਜੇ ਮਾੜਾ ਮੋਟਾ ਬੋਝ ਭਾਰ ਚੱਕ ਲੈਂਦੀ ਹਾਂ। ਪਹਿਲਾਂ ਨਹੀਂ ਦੁਖਦਾ ਸੀਗਾ, ਹੁਣ ਤਾਂ ਬਹੁਤ ਛੇਤੀ ਐਂ ਹੋ ਜਾਂਦਾ ਹੈ। ਬਹੁਤ ਦੁਖਦਾ ਢਿੱਡ। ਬਸ ਭਾਂਡੇ ਮਾਂਜ ਲਵਾਂ ਹੁਣ ਪਹਿਲਾਂ, ਫਿਰ ਆਲੂ ਪਾ ਦੂੰਗੀ। ਆਹ ਦੋਨੇ ਬੈਂਗਣ ਉਹ ਕਰਿਆ ਹੋਣਾ। ਅੱਜ ਇਹਨੇ ਚੋਪਿੰਗ ਬੋਰਡ ਦੇਖ ਲਿਆ, ਕਹਿੰਦਾ ਆਹ ਕਿੱਥੇ ਲੁਕੋ ਕੇ ਰੱਖਿਆ ਹੋਇਆ ਸੀਗਾ। ਮੰਮਾ ਮੈਨੂੰ ਕੱਟ ਕੇ ਦਿਓ, ਕਹਿੰਦਾ ਮੈਂ ਪਿਆਜ਼ ਚੀਰਿਆ ਕਰੂੰਗਾ। ਵੀ ਤੂੰ ਤਾਂ ਭਲਾ ਸਾਰੀ ਸਬਜ਼ੀ ਬਣਾ ਦੇ ਮੰਮਾ। ਇਹੋ ਜਿਹੇ ਕੰਮ ਨੇ ਜਵਾਕਾਂ ਦੇ। ਕਿਹਾ ਤੋਂ ਡੱਕਾ ਨਹੀਂ ਤੋੜਨਾ, ਆਪਣੀ ਮਰਜ਼ੀ ਨਾਲ ਭਾਵੇਂ ਜੋ ਮਰਜ਼ੀ ਕਰੀ ਜਾਣ। ਮੈਂ ਤਾਂ ਲਿਕੁਇਡ ਜਿਹਾ ਲਿਆਉਂਦੀ ਹਾਂ, ਪਰ ਕੀ ਪਤਾ ਕੀ ਹੈ, ਜਿਹੜੀ ਸਾਬਣ ਹੈ ਨਾ, ਉਹ ਭਾਂਡਿਆਂ ਤੇ ਕਿਧਰੇ ਨਾ ਕਿਧਰੇ ਲੱਗੀ ਹੋਈ ਰਹਿ ਜਾਂਦੀ ਹੈ। ਇਹਦਾ ਆਪਣਾ ਧੋ ਹਰ ਜਦੇ ਉਤਰ ਜਾਂਦਾ। ਆ ਗਈ। ਆ ਗਈ, ਇੱਕ ਮਿੰਟ। ਚਲ ਇਹ ਹੈ, ਹੁਣ ਆਪਣਾ ਆਟਾ ਵੀ ਪਿਆ ਹੋ ਗਿਆ, ਕਹਾਣੀ ਵੀ ਨਿਕਲ ਗਈ। ਹੁਣ ਆਪਣਾ ਆਰਾਮ ਨਾਲ ਸਰ ਜਾਣਾ। ਐਂ ਤੇਲ ਪਿਆ ਸੀਗਾ 2 ਕਿਲੋ ਭਰਾ, ਫਿਰ ਮੈਨੂੰ ਐ ਹੋ ਗਿਆ, ਮੈਂ ਕਿਹਾ ਫਿਰ ਹੋ ਜਾਂਦਾ ਨਾ, ਫਿਰ ਔਖਾ ਜਿਹਾ ਹੋ ਜਾਂਦਾ। ਪਾਪਾ ਜੀ ਕਹਿੰਦੇ ਘੀਆ ਦੀ ਸਬਜ਼ੀ ਬਹੁਤ ਸਵਾਦ ਸੀ, ਕਹਿੰਦੇ ਹੈਗੀ ਹੈ ਹੋਰ? ਮੈਂ ਕਿਹਾ ਪਈ ਹੈ ਹੋਰ। ਸ਼ਾਮ ਦੇ ਤਾਂ ਮੈਂ ਕਿਹਾ ਆਪਣਾ ਸਰੂਗਾ ਏ। ਆਹ ਕੱਪਾਂ ਦੀ ਸਾਨੂੰ ਬਹੁਤ ਮੌਜ ਹੈ, ਜਿਹੜੇ ਮੰਮੀ ਲਿਆਏ ਸੀਗੇ ਹਜ਼ੂਰ ਸਾਹਿਬ ਤੋਂ। ਪਾਪਾ ਜੀ ਵੀ ਜਦੋਂ ਸਵੇਰੇ ਭਈਏ ਨੂੰ ਚਾਹ ਪਾਣ ਜਾਂਦੇ ਆ, ਆਹੀ ਕੱਪ ਲੈ ਕੇ ਜਾਂਦੇ ਆ। ਅਸੀਂ ਵੀ ਉਹ ਸਰਦਾਰ ਜੀ ਨੂੰ ਦੁੱਧ ਚਾਹ ਵੀ ਦੇਣਾ ਹੈ ਤਾਂ ਵੀ ਅਸੀਂ ਆਹੀ ਕੱਪ ਵਰਤਦੇ ਹਾਂ।